ਜੈ ਮਾਤਾ ਦੀ। ਮੈਂ ਐਸਟ੍ਰੋਲੋਜਰ ਮੀਨਾਕਸ਼ੀ ਚੋਪੜਾ ਖਮਾਣੋ ਤੋਂ ਤੁਹਾਡਾ ਸਵਾਗਤ ਕਰਦੇ ਹਾਂ। ਸਪਤਾਹਿਕ ਰਾਸ਼ੀਫਲ ਸਪਤਾਹਿਕ ਰਾਸ਼ੀਫਲ ਦਸ ਜੂਨ ਦੋ ਹਜ਼ਾਰ ਚੌਵੀ ਤੋਂ ਸੋਲਾਂ ਜੂਨ ਦੋ ਹਜ਼ਾਰ ਤੱਕ ਦੀ ਪ੍ਰੈਡਿਕਸ਼ਨ ਹੈ ਕਿ ਕਿਵੇਂ ਦਾ ਰਹੇਗਾ ਇਹ ਸਪਤਾਹ ਬਾਰਾਂ ਦੀਆਂ ਬਾਰਾਂ ਰਾਸ਼ੀਆਂ ਲਈ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਇਸ ਗੱਲ ਬਾਰੇ ਦੱਸ ਦਵਾਂ ਕਿ ਜਿਹੜਾ ਇਹ ਰਾਸ਼ੀਫਲ ਹੈ, ਇਹ ਰਾਸ਼ੀਫਲ ਤੁਹਾਡੀ ਜਨਮ ਕੁੰਡਲੀ ਦੇ ਵਿੱਚ ਚੰਦਰਮਾ ਜਿਸ ਰਾਸ਼ੀ 'ਚ ਬੈਠਾ ਹੈ, ਉਸ ਹਿਸਾਬ ਨਾਲ ਪ੍ਰੈਡਿਕਟ ਕੀਤਾ ਗਿਆ ਹੈ। ਤੇ ਬਾਰਾਂ ਜੂਨ ਨੂੰ ਸ਼ੁੱਕਰ ਜਿਹੜੇ ਨੇ ਉਹ ਮਿਥੁਨ ਰਾਸ਼ੀ 'ਚ ਪ੍ਰਵੇਸ਼ ਕਰ ਜਾਣਗੇ ਵ੍ਰਿਸ਼ਭ ਰਾਸ਼ੀ ਨੂੰ ਛੱਡ ਕੇ, ਤੇ ਚੌਦਾਂ ਜੂਨ ਨੂੰ ਬੁੱਧ ਆਪਣੀ ਸਵੈ ਰਾਸ਼ੀ ਮਿਥੁਨ ਰਾਸ਼ੀ ਦੇ ਵਿੱਚ ਆ ਜਾਣਗੇ। ਤਾਂ ਸਭ ਤੋਂ ਪਹਿਲਾਂ ਗੱਲ ਕਰਾਂਗੇ ਮੇਸ਼ ਰਾਸ਼ੀ ਦੀ। ਮੇਸ਼ ਰਾਸ਼ੀ ਵਾਸਤੇ ਜਿਹੜਾ ਇਹ ਸਪਤਾਹਿਕ ਗੋਚਰ ਹੈ, ਉਹ ਕੁਝ ਮਿਲਾ ਜੁਲਾ ਰਹੇਗਾ। ਚੌਥੇ ਭਾਵ ਦੇ ਵਿੱਚ ਚੰਦਰਮਾ ਸਵੈ ਰਾਸ਼ੀ ਤੁਹਾਨੂੰ ਅੱਗੇ ਵਧਾ ਸਕਦੇ ਹੈ ਮਕਾਨ ਦੀ ਡੀਲ ਲਈ ਜਾਂ ਕਿਸੇ ਗੱਡੀ ਦੀ ਡੀਲ ਵਾਸਤੇ, ਜਾਂ ਤੁਸੀਂ ਮਕਾਨ ਦੀ ਰੈਨੋਵੇਸ਼ਨ ਦੇ ਵਾਸਤੇ ਵਿਚਾਰ ਬਣਾ ਸਕਦੇ ਹੋ ਆਪਣੀ ਸੁੱਖ ਸੁਵਿਧਾ ਨੂੰ ਵਧਾਉਣ ਬਾਰੇ। ਤੇ ਫਿਰ ਚੰਦਰਮਾ ਪ੍ਰਵੇਸ਼ ਕਰ ਜਾਣਗੇ ਪੰਚਮ ਭਾਵ ਦੇ ਵਿੱਚ, ਜਿੱਥੋਂ ਕਿ ਤੁਹਾਡੇ ਪ੍ਰੇਮ ਸੰਬੰਧ, ਵਿੱਦਿਆ ਵਿੱਚ ਤੁਹਾਨੂੰ ਫਾਇਦਾ ਨਜ਼ਰ ਆਏਗਾ। ਔਰ ਸਪਤਾਹ ਦੇ ਅਖੀਰਲੇ ਦਿਨਾਂ ਦੇ ਵਿੱਚ ਤੁਹਾਨੂੰ ਆਪਣੀ ਹੈਲਥ ਨੂੰ ਲੈ ਕੇ ਥੋੜਾ ਜਿਹਾ ਅਵੇਅਰ ਰਹਿਣਾ ਚਾਹੀਦਾ ਹੈ। ਅਗਲੀ ਗੱਲ ਕਰਾਂਗੇ ਵ੍ਰਿਸ਼ਭ ਰਾਸ਼ੀ ਦੀ। ਵ੍ਰਿਸ਼ਭ ਰਾਸ਼ੀ ਵਾਲੇ ਜਿਹੜੇ ਨੇ, ਇਹਨਾਂ ਦੇ ਸਟਾਰ ਪਹਿਲਾਂ ਪਿਛਲੇ ਹਫਤੇ ਨਾਲੋਂ ਥੋੜੇ ਜਿਹੇ ਕੇਅਰਫੁਲ ਰਹਿਣ ਦੀ ਜ਼ਰੂਰਤ ਹੈ। ਹਾਲਾਂਕਿ ਚੌਦਾਂ ਜੂਨ ਤੋਂ ਜਦੋਂ ਬੁੱਧ ਇਹਨਾਂ ਦੇ ਦੂਸਰੇ ਭਾਵ ਦੇ ਵਿੱਚ ਆ ਜਾਣਗੇ, ਇਹਨਾਂ ਦੀ ਇਨਕਮ ਵਧੇਗੀ, ਕੋਈ ਇਹਨਾਂ ਦੀ ਡੀਲ ਵੀ ਫਾਈਨਲ ਹੋ ਸਕਦੀ ਹੈ, ਮਿੱਤਰਾਂ ਸੰਬੰਧੀਆਂ ਦਾ ਸਾਥ ਮਿਲੇਗਾ ਤੇ ਸਪਤਾਹ ਦੇ ਅਖੀਰਲੇ ਹਫਤੇ ਦੇ ਵਿੱਚ ਥੋੜਾ ਜਿਹਾ ਸਿਹਤ ਦੀ ਪਰੇਸ਼ਾਨੀ ਰਹਿ ਸਕਦੀ ਹੈ। ਅਗਲੀ ਗੱਲ ਕਰਾਂਗੇ ਮਿਥੁਨ ਰਾਸ਼ੀ ਦੀ। ਮਿਥੁਨ ਰਾਸ਼ੀ ਵਾਲਿਆਂ ਵਾਸਤੇ ਬਹੁਤ ਹੀ ਸ਼ੁਭ ਯੋਗ ਇਸ ਇਸ ਸਪਤਾਹ ਵਿੱਚ ਬਣਦੇ ਨਜ਼ਰ ਆ ਰਹੇ ਨੇ, ਕਿਉਂਕਿ ਮਿਥੁਨ ਰਾਸ਼ੀ ਦੇ ਬਾਰ੍ਹਵੇਂ ਜੋ ਗ੍ਰਹਿ ਚੱਲ ਰਹੇ ਸੀਗੇ, ਉਹਦੇ ਚੋਂ ਬੁੱਧ ਤੇ ਸ਼ੁੱਕਰ ਦੋਨੋਂ ਹੀ ਇਸ ਹਫਤੇ ਉਹਨਾਂ ਦੀ ਆਪਣੇ ਰਾਸ਼ੀ ਦੇ ਵਿੱਚ ਆ ਜਾਣਗੇ, ਜਿਹੜਾ ਕਿ ਉਹਨਾਂ ਵਾਸਤੇ ਕੰਸੰਟ੍ਰੇਸ਼ਨ, ਉਹਨਾਂ ਦੀ ਪਰਸਨੈਲਿਟੀ ਨੂੰ ਇੰਪਰੂਵ ਕਰੇਗਾ, ਉਹਨਾਂ ਦੀ ਗੁੱਡ ਹੈਲਥ ਹੋਏਗੀ, ਇਨਕਮ ਅੱਛੀ ਹੋ ਸਕਦੀ ਹੈ ਤੇ ਕੋਈ ਨਵਾਂ ਸ਼ਖਸ ਵੀ ਉਹਨਾਂ ਦੀ ਜ਼ਿੰਦਗੀ 'ਚ ਦਸਤਕ ਦੇ ਸਕਦਾ ਹੈ। ਅਗਲੀ ਗੱਲ ਕਰਾਂਗੇ ਕਰਕ ਰਾਸ਼ੀ ਦੀ। ਕਰਕ ਰਾਸ਼ੀ ਵਾਲਿਆਂ ਵਾਸਤੇ ਮਿਲਾ ਜੁਲਾ ਸਮੇਂ ਰਹਿਣ ਵਾਲਾ ਹੈ, ਪਰਸਨੈਲਿਟੀ ਇੰਪਰੂਵ ਹੋਏਗੀ, ਕੋਈ ਅੱਛੀ ਡੀਲ ਹੋ ਸਕਦੀ ਹੈ, ਘਰ ਦੇ ਵਿੱਚ ਕੋਈ ਨਵਾਂ ਜੀ ਜੁੜ ਸਕਦਾ ਹੈ ਤੇ ਭੈਣ ਭਰਾਵਾਂ ਦੇ ਨਾਲ ਵੀ ਸੰਬੰਧ ਜਿਹੜੇ ਨੇ ਉਹ ਪਹਿਲਾਂ ਨਾਲੋਂ ਸੁਧਰਦੇ ਨਜ਼ਰ ਆਣਗੇ। ਉਹਨਾਂ ਨੂੰ ਆਪਣੀ ਮਿਹਨਤ ਦਾ ਫਲ ਜਿਹੜਾ ਹੈ ਉਹ ਇਸ ਹਫਤੇ ਥੋੜਾ ਜਿਹਾ ਮਿਹਨਤ ਜ਼ਿਆਦਾ ਕਰਨੀ ਪਏਗੀ, ਫਲ ਥੋੜਾ ਘੱਟ ਰਹੇਗਾ ਅਖੀਰਲੇ ਦਿਨਾਂ ਵਿੱਚ ਜਾ ਕੇ। ਸਿੰਘ ਰਾਸ਼ੀ ਜਿਹੜੀ ਹੈ, ਉਹਨਾਂ ਦੇ ਇਕਾਦਸ਼ ਭਾਵ ਦੇ ਵਿੱਚ ਬੁੱਧ ਤੇ ਸ਼ੁੱਕਰ ਦਾ ਯੋਗ ਬਣ ਰਿਹਾ ਹੈ, ਉਹਨਾਂ ਦੀ ਇਨਕਮ ਦੇ ਵਿੱਚ ਵਾਧਾ ਹੋ ਸਕਦਾ ਹੈ। ਆਈਡੀਆਜ਼ ਜਿਹੜੇ ਨੇ ਉਹਨਾਂ ਨੂੰ ਕਾਫੀ ਫਾਇਦਾ ਦੇਣਗੇ, ਆਈਡੀਆਜ਼ ਦੀ ਇੰਪਲੀਮੈਂਟੇਸ਼ਨ ਰਹੇਗੀ। ਸਪਤਾਹ ਦੇ ਅਖੀਰ ਦੇ ਵਿੱਚ, ਵੀਕਐਂਡ ਦੇ ਵਿੱਚ ਉਹ ਖਰਚਾ ਕਰਦੇ ਨਜ਼ਰ ਆਉਂਦੇ ਆ, ਕੋਈ ਐਸੈਟ ਬਣਾਉਂਦੇ ਜਾਂ ਕਿਸੇ ਵਿਦੇਸ਼ ਵਿੱਚ ਜਾਂ ਸ਼ਹਿਰ ਤੋਂ ਬਾਹਰ ਯਾਤਰਾ ਦੇ ਯੋਗ ਬਣਦੇ ਨੇ।
ਅਗਲੀ ਗੱਲ ਕਰੀਏ ਕੰਨਿਆ ਰਾਸ਼ੀ ਦੀ, ਤਾਂ ਕੰਨਿਆ ਰਾਸ਼ੀ ਵਾਲਿਆਂ ਵਾਸਤੇ ਵੀ ਇਹ ਸਮਾਂ ਜਿਹੜਾ ਹੈ ਉਹ ਸਪਤਾਹ ਦੇ ਜਿਹੜਾ ਮਿੱਡ ਦਾ ਸਮੇਂ ਹੈ ਉਹ ਥੋੜਾ ਪਰੇਸ਼ਾਨੀ ਭਰਿਆ ਰਹਿ ਸਕਦਾ ਹੈ। ਪਰਿਵਾਰ ਚੋਂ ਕਿਸੇ ਦੀ ਸਿਹਤ ਖਰਾਬ ਹੋ ਸਕਦੀ ਹੈ ਜਾਂ ਕੋਈ ਕੀਮਤੀ ਚੀਜ਼ ਉਹਨਾਂ ਦੀ ਸਪਤਾਹ ਦੇ ਮਿੱਡ ਵਿੱਚ ਚੋਰੀ ਹੋ ਸਕਦੀ ਹੈ। ਹਾਲਾਂਕਿ ਸਪਤਾਹ ਦਾ ਮੁੱਢਲਾ ਤੇ ਆਖਰੀ ਹਿੱਸਾ ਉਹਨਾਂ ਵਾਸਤੇ ਸ਼ੁਭ ਰਹੇਗਾ, ਉਹਨਾਂ ਦੀ ਸਿਹਤ ਵਿੱਚ ਸੁਧਾਰ ਹੋਏਗਾ ਤੇ ਇਨਕਮ 'ਚ ਵਾਧਾ ਹੁੰਦਾ ਨਜ਼ਰ ਆਉਂਦਾ ਹੈ। ਤੁਲਾ ਰਾਸ਼ੀ ਵਾਲੇ ਜਿਹੜੇ ਜਾਤਕ ਨੇ, ਇਹਨਾਂ ਦਾ ਮਾਨ ਸਨਮਾਨ ਵੱਧਦਾ ਨਜ਼ਰ ਆਉਂਦਾ ਹੈ, ਇਨਕਮ ਵੱਧਦੀ ਨਜ਼ਰ ਆਉਂਦੀ ਹੈ, ਪਰ ਸਪਤਾਹ ਦੇ ਅਖੀਰਲੇ ਦਿਨਾਂ ਦੇ ਵਿੱਚ ਖਰਚੇ ਦੇ ਯੋਗ ਬਣਦੇ ਹਨ। ਵ੍ਰਿਸ਼ਚਿਕ ਰਾਸ਼ੀ ਵਾਲਿਆਂ ਵਾਸਤੇ ਬਹੁਤ ਹੀ ਅੱਛਾ ਸਮੇਂ ਰਹਿਣ ਵਾਲਾ ਹੈ। ਕੋਈ ਧਰਮ ਕਰਮ, ਕੋਈ ਅਨੁਸ਼ਠਾਨ ਇਹ ਇਸ ਸਮੇਂ ਕਰ ਸਕਦੇ ਹੈ। ਘਰ ਦੇ ਵਿੱਚ ਸ਼ੁਭਤਾ ਆਉਂਦੀ ਨਜ਼ਰ ਆਉਂਦੀ ਹੈ, ਮਾਨ ਸਨਮਾਨ ਸਮਾਜ ਵਿੱਚ ਵੱਧਦਾ ਨਜ਼ਰ ਆਉਂਦਾ ਹੈ ਤੇ ਨਾਲ ਹੀ ਇਨਕਮ ਦੇ ਸੋਰਸ ਵੀ ਵੱਧਦੇ ਨਜ਼ਰ ਆਉਂਦੇ ਨੇ। ਅਗਲੀ ਗੱਲ ਕਰੀਏ ਧਨੂ ਰਾਸ਼ੀ ਦੀ, ਤਾਂ ਧਨੂ ਰਾਸ਼ੀ ਵਾਲਿਆਂ ਨੂੰ ਥੋੜਾ ਜਿਹਾ ਆਪਣੀ ਸਿਹਤ ਨੂੰ ਲੈ ਕੇ ਆਪਣੇ ਸਜਗ ਰਹਿਣਾ ਚਾਹੀਦਾ ਹੈ। ਕੋਈ ਸੱਟ ਪੇਟ ਦੇ ਯੋਗ ਜਿਹੜੇ ਹੈ ਇਸ ਸਮੇਂ ਬਣਦੇ ਹੈ। ਹਾਲਾਂਕਿ ਸਪਤਾਹ ਦੇ ਮਿੱਡ ਵਿੱਚ ਜਾ ਕੇ ਸਮੇਂ ਇਹਨਾਂ ਵਾਸਤੇ ਠੀਕ ਰਹੇਗਾ। ਇਹਨਾਂ ਨੂੰ ਆਪਣੇ ਜੀਵਨ ਸਾਥੀ ਵੱਲੋਂ ਕੋਈ ਖੁਸ਼ਖਬਰੀ ਜਾਂ ਕੋਈ ਰਿਸ਼ਤਾ ਕਿਤੇ ਹੁੰਦਾ ਨਜ਼ਰ ਆਉਂਦਾ ਹੈ, ਕਿਉਂਕਿ ਇਹਨਾਂ ਦੇ ਸਪਤਮ ਭਾਵ ਦੇ ਵਿੱਚ ਸ਼ੁੱਕਰ ਤੇ ਬੁੱਧ ਦਾ ਯੋਗ ਬਣੇਗਾ। ਮਕਰ ਰਾਸ਼ੀ ਜਿਹੜੀ ਹੈ ਉਹਦੇ ਗ੍ਰਹਿ ਇਸ ਹਫਤੇ ਬਿਗਨਿੰਗ ਜਿਹੜੀ ਹੈ ਉਹ ਅੱਛੀ ਰਹੇਗੀ। ਕੋਈ ਜੌਬ ਜਾਂ ਕੋਈ ਬਿਜ਼ਨਸ ਡੀਲ ਇਸ ਹਫਤੇ ਹੋ ਸਕਦੀ ਹੈ। ਹਾਲਾਂਕਿ ਸਪਤਾਹ ਦਾ ਮਿਡ ਥੋੜਾ ਜਿਹਾ ਪਰੇਸ਼ਾਨੀ ਭਰਿਆ ਹੋ ਸਕਦਾ ਹੈ ਤੇ ਸਪਤਾਹ ਦੇ ਐਂਡ ਦੇ ਵਿੱਚ ਕੋਈ ਯਾਤਰਾ ਦੇ ਯੋਗ, ਕੋਈ ਧਰਮ ਕਰਮ ਜਿਹੜਾ ਹੈ ਇਹਨਾਂ ਲਈ ਸਹਾਇਕ ਹੋਏਗਾ। ਕੁੰਭ ਰਾਸ਼ੀ, ਕੁੰਭ ਰਾਸ਼ੀ ਵਾਲਿਆਂ ਲਈ ਸਪਤਾਹ ਦੀ ਸ਼ੁਰੂਆਤ ਥੋੜੀ ਜਿਹੀ ਸਿਹਤ ਪੱਖੋਂ ਢਿੱਲੀ ਰਹਿ ਸਕਦੀ ਹੈ, ਲੇਕਿਨ ਸ਼ਤਰੂ ਇਹਨਾਂ ਦੇ ਪਰਾਜਿਤ ਹੋਣਗੇ। ਇਹਨਾਂ ਨੂੰ ਨੌਕਰੀ ਦੇ ਯੋਗ ਤਾਂ ਕੋਈ ਅੱਛੇ ਰਿਸ਼ਤੇ ਆਉਣ ਦੇ ਯੋਗ ਵੀ ਬਣਦੇ ਨੇ। ਸਪਤਾਹ ਦੇ ਅੰਤ ਵਿੱਚ ਥੋੜਾ ਜਿਹਾ ਆਪਣੀ ਸਿਹਤ ਨੂੰ ਲੈ ਕੇ ਧਿਆਨ ਰੱਖਿਆ ਜਾਵੇ ਤੇ ਆਪਣੀ ਮਾਤਾ ਦੇ ਸਵਾਸਥ ਦਾ ਵੀ ਧਿਆਨ ਰੱਖਿਆ ਜਾਵੇ। ਮੀਨ ਰਾਸ਼ੀ ਵਾਲਿਆਂ ਲਈ ਐਜੂਕੇਸ਼ਨ ਲਈ ਇਹ ਹਫਤਾ ਬਹੁਤ ਅੱਛਾ ਹੈ। ਸੰਤਾਨ ਵੱਲੋਂ ਕੋਈ ਖੁਸ਼ਖਬਰੀ ਆ ਸਕਦੀ ਹੈ। ਸਪਤਾਹ ਦੇ ਮਿਡ ਵਿੱਚ ਥੋੜਾ ਜਿਹਾ ਇਹਨਾਂ ਨੂੰ ਸ਼ਤਰੂ ਪਰੇਸ਼ਾਨ ਕਰ ਸਕਦੇ ਨੇ ਤੇ ਸਪਤਾਹ ਦੇ ਐਂਡ ਵਿੱਚ ਆਪਣੇ ਜੀਵਨ ਸਾਥੀ ਦੀ ਹੈਲਥ ਨੂੰ ਲੈ ਕੇ ਥੋੜੀ ਜਿਹੀ ਪਰੇਸ਼ਾਨੀ ਇਹਨਾਂ ਨੂੰ ਹੋ ਸਕਦੀ ਹੈ। ਹਾਲਾਂਕਿ ਸਪਤਾਹ ਦੀ ਸ਼ੁਰੂਆਤ ਇਹਨਾਂ ਲਈ ਬਹੁਤ ਅੱਛੀ ਰਹੇਗੀ। ਇਹਨਾਂ ਨੂੰ ਸੰਤਾਨ ਵੱਲੋਂ, ਐਜੂਕੇਸ਼ਨ ਵੱਲੋਂ ਤੇ ਪ੍ਰੇਮ ਸੰਬੰਧਾਂ ਵੱਲੋਂ ਕੋਈ ਖੁਸ਼ੀ ਜਿਹੜੀ ਹੈ ਮਿਲ ਸਕਦੀ ਹੈ। ਅੱਗੇ ਤੁਹਾਨੂੰ ਮਿਲਾਨੇ ਆ ਅਮਿਤ ਕੁਮਾਰ ਜੀ, ਜਿਹੜੇ ਕਿ ਬਹੁਤ ਹੀ ਅੱਛੇ ਵਿਦਵਾਨ ਨੇ, ਸ਼ਾਸਤਰੀ ਨੇ, ਐਸਟ੍ਰੋਲੋਜਰ ਨੇ ਤੇ ਮਾਂ ਬਗਲਾ ਮੁਖੀ ਦੇ ਬਹੁਤ ਬੜੇ ਉਪਾਸਕ। ਜੋ ਵੀ ਜਾਤਕ ਉਹਨਾਂ ਨੂੰ ਮਿਲਣਾ ਚਾਹੁੰਦੇ ਹੈ, ਨੀਚੇ ਦਿੱਤੇ ਗਏ ਕੰਟੈਕਟ ਨੰਬਰਸ ਤੇ ਕਾਲ ਕਰ ਸਕਦੇ ਹੈ ਤੇ ਉਹਨਾਂ ਤੋਂ ਅਨੁਸ਼ਠਾਨ ਸ਼ੁਰੂ ਕਰਵਾਉਣਾ ਚਾਹੁੰਦੇ ਆ ਤਾਂ ਕਰਵਾ ਸਕਦੇ ਹੈ। ਜੈ ਮਾਂ ਬਗਲਾ।
ਜੈ ਮਾਂ ਬਗਲਾ ਮੁਖੀ ਜੀ। ਯਾ ਦੇਵੀ ਸਰਵਭੂਤੇਸ਼ੁ ਬਗਲਾ ਮੁਖੀ ਰੂਪੇਣ ਸੰਸਥਿਤਾ, ਕਿਰਪਾ ਰੂਪੇਣ ਸੰਸਥਿਤਾ, ਨਮਸਤਸੈ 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 ਨਮੋ ਨਮः। ਮਾਤਾ ਦੀ ਕਿਰਪਾ ਦੇ ਨਾਲ ਅੱਗੇ ਵੀ ਆਪਾਂ ਟੀਵੀ ਦੇ ਉੱਪਰ ਚੈਨਲਾਂ ਦੇ ਉੱਪਰ ਇੱਕ ਦੂਸਰੇ ਨਾਲ ਕੰਟੈਕਟ ਰੱਖਦੇ ਆ, ਮਿਲਦੇ ਆ। ਮੀਨਾਕਸ਼ੀ ਚੋਪੜਾ ਜੀ ਨੂੰ ਅਵਾਰਡ ਵੀ ਮਿਲ ਕੇ ਹਟਿਆ ਹੈ। ਤੇ ਮਾਤਾ ਦੀ ਹੀ ਕਿਰਪਾ ਹੈ, ਮਾਤਾ ਨੇ ਸਾਨੂੰ ਇਹ ਸੇਵਾ ਬਖਸ਼ੀ ਹੈ। ਅਸੀਂ ਤੁਹਾਡੀ ਸੇਵਾ ਦੇ ਵਿੱਚ ਸਦਾ ਹੀ ਹਾਜ਼ਰ ਹਾਂ। ਮਾਤਾ ਬਗਲਾ ਮੁਖੀ ਦਾ ਕੋਈ ਅਨੁਸ਼ਠਾਨ ਕਰਵਾਉਣਾ ਹੈ, ਕਿਸੇ ਤੇ ਕੋਰਟ ਕਚਹਿਰੀ, ਕਿਸੇ ਤੇ ਕਿਸੇ ਤਰ੍ਹਾਂ ਦਾ ਵੀ ਲਾਈਫ ਜੀਣ ਦੇ ਵਿੱਚ ਦਿੱਕਤ ਪਰੇਸ਼ਾਨੀ ਆ ਰਹੀ ਹੈ, ਵਿਦੇਸ਼ ਜਾਣ ਦੇ ਵਿੱਚ ਦਿੱਕਤ ਪਰੇਸ਼ਾਨੀ ਆ ਰਹੀ ਹੈ, ਕਿਸੇ ਦਾ ਬੱਚਾ ਵਿਦੇਸ਼ 'ਚ ਸੈੱਟ ਨਹੀਂ ਹੋ ਰਿਹਾ, ਕਿਸੇ ਦਾ ਕਾਰੋਬਾਰ ਉਹਦੇ ਸੈੱਟ ਨਹੀਂ ਹੋ ਰਿਹਾ, ਤਾਂ ਤੁਸੀਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ ਨੌਂ ਅੱਠ ਇੱਕ ਪੰਜ ਅੱਠ ਨੌਂ ਅੱਠ ਇੱਕ ਸੱਤ ਪੰਜ। ਮੈਡਮ ਮੀਨਾਕਸ਼ੀ ਚੋਪੜਾ ਦਾ ਨੰਬਰ ਹੈ ਨੌਂ ਅੱਠ ਸੱਤ ਦੋ ਨੌਂ ਇੱਕ ਤਿੰਨ ਇੱਕ ਸੱਤ ਪੰਜ। ਖਮਾਣੋ ਸਾਡੀ ਰਿਹਾਇਸ਼ ਹੈ ਤੇ ਕੁਰਾਲੀ ਦੇ ਵਿੱਚ ਮ- ਸਵਾਮੀ ਜੀ ਦੀ ਕਿਰਪਾ ਦੇ ਨਾਲ ਅਸੀਂ ਕਾਫੀ ਲੰਬੇ ਸਮੇਂ ਤੋਂ ਸੇਵਾ ਕਰਦੇ ਆ ਰਹੇ ਹਾਂ। ਜੈ ਮਾਂ ਬਗਲਾ ਮੁਖੀ।
ਜੈ ਮਾਂ।